ਸ਼ਹਿਨਸ਼ਾਹ ਸਾਰੇ ਸੰਸਾਰ ਦਾ ਤੂੰ, ਤੈਨੂੰ ਪੀਰ ਆਖਾਂ ਕਿ ਫਕੀਰ ਆਖਾਂ। ਦੁਖੀ ਦੁਨੀਆ ਦਾ ਆਇਆ ਮਸੀਹਾ ਬਣ ਕੇ, ਤੈਨੂੰ ਸ਼ਿਵ ਆਖਾਂ ਕਿ ਬਲਬੀਰ ਆਖਾਂ, ਤੈਨੂੰ ਸ਼ਿਵ ਆਖਾਂ ਕਿ ਬਲਬੀਰ ਆਖਾਂ। ਸਾਧੂ ਸੰਤ ਗਰੀਬਾਂ ਦੀ ਸ਼ਾਨ ਹੈ ਤੂੰ, ਡਿੱਗੇ ਹੋਇਆਂ ਦੀ ਮੁਨੀ ਤਕਦੀਰ ਆਖਾਂ, ਡਿੱਗੇ ਹੋਇਆਂ ਦੀ ਮੁਨੀ ਤਕਦੀਰ ਆਖਾਂ। ਧੰਨ ਧੰਨ ਗੁਰੂ ਨਾਨਕ ਨੰਦਨ ਸ਼ਿਵ ਅਵਤਾਰ, ਉਦਾਸੀਆਂ ਦੇ ਸਰਤਾਜ, ਆਤਮਨਿਸ਼ਠ ਸਮਾਜ ਸੁਧਾਰਕ, ਧੰਨ ਧੰਨ ਜਗਤ ਗੁਰੂ ਭਗਵਾਨ ਬਾਬਾ ਸ਼੍ਰੀ ਚੰਦਰ ਸਾਹਿਬ ਮਹਾਰਾਜ ਕੀ ਜੈ। ਗੁਰੂ ਰੂਪ ਸਾਧ ਸੰਗਤ ਜੀ, ਸਭ ਸੰਗਤਾਂ ਨੂੰ ਦਾਸ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਪਿਆਰਿਓ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਿ ਧੰਨ ਗੁਰਦੇਵ ਮਹਾਰਾਜ ਸੰਤ ਤਰਸੇਮ ਮੁਨੀ ਮਹਾਰਾਜ, ਧੰਨ ਬਾਬਾ ਹਰਕਾ ਦਾਸ ਜੀ ਮਹਾਰਾਜ, ਧੰਨ ਬਾਬਾ ਕਰਨਦਾਸ ਜੀ ਮਹਾਰਾਜ, ਧੰਨ ਬਾਬਾ ਸੰਤੋਖ ਦਾਸ ਜੀ ਮਹਾਰਾਜ, ਧੰਨ ਬਾਬਾ ਦਿਆਲ ਦਾਸ ਜੀ ਮਹਾਰਾਜ ਅਤੇ ਸਮੂਹ ਸਮਾਧੀਆਂ ਵਾਲੇ ਮਹਾਂਪੁਰਖਾਂ ਦੀ ਮਿੱਠੀ ਨਿੱਘੀ ਯਾਦ ਨੂੰ ਸਮਰਪਿਤ ਅਤੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਛਤਰ ਛਾਇਆ ਹੇਠ ਆਪ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ, ਪਿਆਰ ਸਦਕਾ, ਆਸ਼ੀਰਵਾਦ ਸਦਕਾ, ਸੋ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਲਾਨਾ ਜੋੜ ਮੇਲਾ ਬੜੀ ਹੀ ਧੂਮਧਾਮ ਨਾਲ, ਬੜੀ ਹੀ ਸ਼ਰਧਾ ਪੂਰਵਕ ਸ਼੍ਰੀ ਚੰਦ ਦਰਬਾਰ ਵੱਡਾ ਡੇਰਾ ਆਸ਼ਰਮ ਉਦਾਸੀਨ ਪਿੰਡ ਲੱਛਾਬੱਦੀ ਹਿੰਮਤਾਨਾ ਵਿਖੇ ਮਨਾਇਆ ਜਾ ਰਿਹਾ ਹੈ। ਸੋ 10 ਜੂਨ ਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਪਹੁੰਚ ਕੇ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਚਰਨਾਂ ਵਿੱਚ ਆ ਕੇ ਹਾਜ਼ਰੀਆਂ ਲਾਇਓ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਬਹੁਤ ਹੀ ਚੜ੍ਹਦੀ ਕਲਾ ਵਿੱਚ ਇਹ ਸਮਾਗਮ ਕੀਤੇ ਜਾ ਰਹੇ ਨੇ, ਜਿਸ ਵਿੱਚ ਦਾਸ ਵੱਲੋਂ ਸਤਿਗੁਰੂ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਭਜਨ ਸੁਣਾ ਕੇ, ਭਗਵਾਨ ਜੀ ਦੀ ਉਪਮਾ ਕਰਕੇ, ਗੁਣਗਾਨ ਕਰਕੇ ਸੰਗਤਾਂ ਨਿਹਾਲ ਕੀਤਾ ਜਾਵੇਗਾ ਤੇ ਆਏ ਹੋਏ ਢਾਡੀ ਜਥੇ, ਰਾਗੀ ਜਥੇ, ਸੰਤ ਮਹਾਂਪੁਰਸ਼ ਜੋ ਕਥਾ ਦੁਆਰਾ ਭਗਵਾਨ ਜੀ ਉਪਮਾ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਗੁਰਮੁਖ ਪਿਆਰਿਓ, ਸਾਰੀਆਂ ਹੀ ਪਿਆਰ ਵਾਲੀਆਂ ਸੰਗਤਾਂ ਨੂੰ ਦਾਸ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ, ਜਿੰਨੀ ਵੀ ਸੰਗਤ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਚਰਨਾਂ ਨਾਲ ਜੁੜੀ ਹੈ, ਇਸ ਸਥਾਨ ਨਾਲ ਜੁੜੀ ਹੈ, ਸੋ ਸਭ ਨੂੰ ਬੇਨਤੀ ਹੈ ਕਿ 10 ਜੂਨ ਨੂੰ ਪਿਆਰਿਓ ਸਭ ਨੇ ਦਰਸ਼ਨ ਦੇਣੇ ਨੇ ਤੇ ਦਰਸ਼ਨ ਭਗਵਾਨ ਜੀ ਦੇ ਕਰਕੇ ਭਗਵਾਨ।